ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ ਬਾਹਠ ਅੱਠ ਸੌ ਅਠਤਾਲੀ ਬਾਹਠ ਜ਼ੀਰੋ ਉਨੱਤੀ, ਬਾਹਠ ਅੱਠ ਸੌ ਅਠਤਾਲੀ ਬਾਹਠ ਜ਼ੀਰੋ ਉਨੱਤੀ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਲੱਕੀ ਡੇਅਰੀ ਫਾਰਮ ਤੇ। ਇਹ ਫਾਰਮ ਪੱਖੋਵਾਲ ਰੋਡ ਤੇ ਪੈਂਦਾ ਹੈ ਤੇ ਪਿੰਡ ਵੀ ਬਾਈ ਦਾ ਪੱਖੋਵਾਲ ਹੀ ਪੈਂਦਾ ਹੈਗਾ ਤੇ ਜ਼ਿਲ੍ਹਾ ਇਸ ਨੂੰ ਲੁਧਿਆਣਾ ਲੱਗਦਾ ਤੇ ਤਹਿਸੀਲ ਰਾਏਕੋਟ।
ਪੱਖੋਵਾਲ, ਹਾਂਜੀ।
ਆਜੋ, ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਭਾਈ ਜੀ।
ਅਸੀਂ ਵੀਰੇ।
ਹੋਰ ਬਾਈ, ਕੀ ਹਾਲ ਹੈ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਬਾਈ, ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸੋ।
ਨਾਂ ਜੀ ਆਪਣਾ ਲੱਕੀ ਡੇਅਰੀ ਫਾਰਮ ਆ, ਇਹ ਫਾਰਮ ਦੇ ਨਾਂ ਤੇ ਚੱਲਦਾ ਆਪਣਾ।
ਠੀਕ ਹੈ ਜੀ।
ਤੇ ਪਿੰਡ ਪੱਖੋ ਵਾਲਾ ਜੀ, ਨੇੜੇ ਰਾਏਕੋਟ ਦੇ ਕੋਲੇ ਤੇ ਮੇਰੇ ਕੋਲ ਸਰਾਭਾ ਪਿੰਡ ਆ ਡੇਹਲੋਂ ਤੇ ਰਾਏਕੋਟ ਆਪਣੇ ਨੇੜੇ ਸਾਰੇ ਪਿੰਡ।
ਠੀਕ ਹੈ ਜੀ। ਅੱਛਾ ਜੀ, ਬਸ ਠੀਕ ਹੈ।
ਹਾਂਜੀ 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 ਵੀਰੇ, ਹਾਂਜੀ ਵੀਰੇ, ਹਾਂਜੀ।
ਪੱਖੋਵਾਲ ਰੋਡ ਤੋਂ ਸ਼ੁਰੂ ਹੋ ਜਾਂਦਾ ਤੇ ਪੱਖੋਵਾਲ ਹੀ ਪਿੰਡ ਪੈਂਦਾ ਹੈਗਾ ਆਪਣਾ। ਠੀਕ ਹੈ। ਤੇ ਰਾਏਕੋਟ ਸ਼ਹਿਰ ਤੋਂ ਬਾਈ ਕਿੰਨਾ ਕਿਲੋਮੀਟਰ ਹੈ?
ਰਾਏਕੋਟ ਦੇ ਵੀਰੇ ਦਸ ਕਿਲੋਮੀਟਰ ਆਪਣਾ ਪਿੰਡ ਜੀ।
ਅੱਛਾ, ਬਸ ਠੀਕ ਹੈ।
ਹਾਂਜੀ।
ਬਾਈ, ਆਪਣਾ ਇੱਕ ਵਾਰ ਮੋਬਾਈਲ ਨੰਬਰ ਦੱਸੋ।
ਮੋਬਾਈਲ ਨੰਬਰ ਚੁਰਾਸੀ ਤਿੰਨ ਸਤੱਤਰ ਬਹੱਤਰ ਇੱਕ ਇਕੱਤੀ ਜੀ।
ਹਾਂਜੀ, ਠੀਕ ਹੈ ਵੀਰੇ। ਆਪਣਾ ਵਪਾਰ ਦਾ ਹੀ ਕੰਮ ਹੈ?
ਵਪਾਰ ਦਾ ਕੰਮ ਹੈ ਆਪਣਾ, ਹਰ ਵਕਤ ਸੱਤ ਤੋਂ ਅੱਠ ਡੰਗਰ ਕੋਲੇ ਖੜੇ ਹੁੰਦੇ ਆ, ਚਾਰ ਪੰਜ ਮੱਝਾਂ ਗਾਈਆਂ।
ਅੱਛਾ, ਹਰ ਵੇਲੇ ਖੜੇ ਹੁੰਦੇ ਆ।
ਹਾਂਜੀ, ਜਦੋਂ ਮਰਜ਼ੀ ਆਓ,
ਅੱਛਾ, ਗਾਈਆਂ ਮੱਝਾਂ ਜਿਸ ਤਰ੍ਹਾਂ ਦੀ ਡਿਮਾਂਡ ਹੋਵੇ ਪੂਰੀ ਕਰ ਦੋਗੇ।
ਇਕੱਠਾ ਮਾਲ ਵੀ ਲੈ, ਇਕੱਠਾ ਮਾਲ ਵੀ ਜਿੰਨਾ ਮਰਜ਼ੀ ਲੈ ਜਾਓ ਆਪਣੇ ਕੋਲ ਵੀਰੇ।
ਠੀਕ ਹੈ ਵੀਰੇ।
ਹਾਂਜੀ।
ਚਲੋ ਬਾਈ, ਅੱਜ ਫਿਰ ਕਿੰਨੇ ਪਸ਼ੂ ਲਿਆਏ ਆ?
ਅੱਜ ਹੀ ਆਪਣਾ ਉਹ ਤਿੰਨ ਮੱਝਾਂ, ਚਾਰ ਗਾਈਆਂ।
ਚਲੋ ਠੀਕ ਹੈ ਬਾਈ, ਆ ਫਿਰ ਪਹਿਲੀ ਮੱਝ ਤੋਂ ਸ਼ੁਰੂ ਕਰ ਲੈਂਦੇ ਆ।
ਇਹ ਦੋ ਦੰਦ ਕੱਟੀ ਆ ਜੀ, ਇਹਦੇ ਮਗਰ ਬੱਚਾ ਕੱਟਾਗਾ, ਪੂਰਾ ਠੰਡਾ ਦੁੱਧ ਪੰਦਰਾਂ ਕਿਲੋ ਆ ਜੀ ਇਹਦੇ ਥੱਲੇ।
ਅੱਛਾ ਜੀ, ਠੀਕ ਹੈ ਜੀ। ਅੱਛਾ, ਪੰਦਰਾਂ ਕਿਲੋ ਦੋ ਟਾਈਮ ਚਾਰ ਟਾਈਮ ਤਸੱਲੀ ਕਰਾ ਦੋਗੇ?
ਤਸੱਲੀ ਕਰੋ ਆ, ਪੂਰਾ ਠੰਡੀ ਝੋਟੀ ਆ ਪੂਰੀ, ਦੇਖੋ ਪੰਦਰਾਂ ਕਿਲੋ ਧੱਕੀ ਮੂਹਰੇ ਆ, ਧੱਕ ਧੁੱਕ ਕੇ ਝੋਟੀ ਮੂਹਰੇ ਆ।
ਆਹ ਦੇਖੋ, ਥਣ ਦੇਖੋ ਕੱਲਾ ਕੱਲਾ ਲੱਗਾ। ਕੱਦ ਦੇਖੋ ਇੱਕ ਵਾਰ ਬਾਈ, ਨਾਲ ਖੜੀ। ਆਹ ਦੇਖੋ ਇੱਕ ਵਾਰ ਕੱਦ ਦੀ ਜੱਜਮੈਂਟ ਲਾਓ, ਬਾਈ ਨਾਲ ਖੜਾ।
ਵਜਨ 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 ਬਹੁਤ ਆ ਝੋਟੀ ਦਾ।
ਆਹ ਦੇਖੋ, ਕੱਦ ਵਜਨ ਦੇਖੋ ਪੂਰਾ ਚੰਗਾ ਹੈਗਾ, ਟੋਪ ਦੀ ਹੈਗੀ ਹੈ ਮੱਝ। ਬਾਈ ਦੰਦੋਂ ਕਿਵੇਂ ਆ?
ਦੋ ਦੰਦ ਆ ਜੀ ਪੂਰੀ ਪ੍ਰੋਪਰ।
ਅੱਛਾ, ਦੋ ਦੰਦ ਹੈਗੀ ਹੈ।
ਹਾਂਜੀ,
ਪਿੱਠ ਦੇਖੋ ਇੱਕ ਵਾਰ ਮੱਝ ਦੀ, ਪੂਰੀ ਚੰਗੀ ਹੈਗੀ ਆ, ਟੋਪ ਦੀ।
ਦੇਖੋ
ਸਿਰ ਦੇਖੋ ਇੱਕ ਵਾਰ, ਪਹਿਲਨ ਝੋਟੀ ਹੈਗੀ ਆ। ਬਾਈ ਕਿੰਨਾ ਕੁ ਦੁੱਧ ਕਰ ਜੂਗੀ?
ਪੰਦਰਾਂ ਕਿਲੋ ਪੂਰਾ ਦੁੱਧ ਆਈ ਹਜੇ। ਪਤਾ ਕੀ ਆ, ਦੁੱਧ ਦੋ ਕਿਲੋ ਦੁੱਧ ਹੋਰ ਵਧਾ ਦਾਂਗੇ ਆਪਾਂ।
ਅੱਛਾ ਜੀ,
ਕਾਰਨ ਪਤਾ ਜਿਹੜਾ ਮੱਛਰ ਬਾਹਲਾ ਕਰਕੇ ਆਈ ਹੈ, ਸਟ੍ਰੈਸ ਨਹੀਂ ਮਿਲਦਾ ਪੂਰਾ ਇਹਨਾਂ ਨੂੰ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਇੱਕ ਵਾਰ ਥਣ ਦੇਖੋ ਅੱਗੋਂ, ਠੰਡੀ ਪੂਰੀ ਹੈਗੀ ਆ ਦੇਖੋ।
ਇਹ ਠੰਡੀ ਪੂਰੀ ਝੋਟੀ ਹੈ, ਦੇਖੋ ਜਾਂ ਬੱਚਾ ਛੱਡੋ ਨਾ ਛੱਡੋ, ਧਾਰ ਤੇ ਹੀ ਆਉਂਦੀ ਹੈ ਜੀ।
ਠੀਕ ਹੈ ਠੀਕ ਹੈ, ਚੰਗੀ ਹੈਗੀ ਹੈ ਬਾਈ ਉਦਾਂ।
ਹਾਂਜੀ।
ਬਾਈ ਇਹਦੀ ਫਿਰ ਕੀ ਡਿਮਾਂਡ ਕਰਦੇ ਹੋ?
ਇਹਦਾ ਜੀ ਇੱਕ ਸੱਤਰ ਲੈਣਾ ਹੀ ਲੈਣਾ ਜੀ ਆਪਾਂ।
ਅੱਛਾ
ਹਾਂਜੀ, ਦੁੱਧ ਚਾਹੇ ਵੀਰਾਂ ਦਾ ਕੰਡਾ ਘਰੋਂ ਚੱਕ ਕੇ ਲੈ ਕੇ ਤੋਲ ਕੇ ਦਵਾਂਗੇ, ਉਹ ਵਪਾਰੀਆਂ ਵਾਲਾ ਕੰਮ ਨਹੀਂ।
ਅੱਛਾ ਜੀ, ਹਾਂਜੀ ਹਾਂਜੀ, ਠੀਕ ਹੈ,
ਬਾਲਟੀ ਚੱਕ ਕੇ ਕਹਿ ਦਈਏ ਕਿ ਪੰਦਰਾਂ ਕਿਲੋ ਦੁੱਧ ਇੰਨਾ ਕੰਡਾ ਘਰੋਂ ਲੈ ਕੇ ਆਏ, ਦੋ ਟਾਈਮ ਚੋ ਕੇ ਰਹਿਣ ਦੀ ਪੂਰੀ ਆਪਣੇ ਕੋਲ ਉਹ ਪ੍ਰਬੰਧ ਆ।
ਬਸ ਠੀਕ ਹੈ। ਦੋ ਟਾਈਮ ਚਾਰ ਟਾਈਮ ਤਸੱਲੀ ਕਰਕੇ ਲੈ ਕੇ ਜਾਵੇ ਜਿੰਨੇ ਲੈ ਕੇ ਜਾਣੀ ਆ।
ਤਸੱਲੀ ਤਸੱਲੀ ਕਰੇ, ਤਸੱਲੀ ਆਪਦੀ ਕਰੇ, ਠੀਕ ਆ।
ਠੀਕ ਹੈ ਬਾਈ, ਮਾੜਾ ਮੋਟਾ ਮਾਨ ਕਰਦੀਆਂ ਇਹ ਵੇਖ ਲਓ।
ਮਾਲ ਮੋਟਾ ਆ, ਪੰਜ ਹਜ਼ਾਰ ਕਰ ਦਾਂਗੇ ਆਪਾਂ। ਪਤਾ ਜਿਹੜੇ ਲੋਕ ਆਪਾਂ ਲੈ ਕੇ ਜਾਂਦੇ, ਪਤਾ ਹੀ ਹੈ ਜਿਹੜੇ ਲੈ ਕੇ ਜਾਂਦੇ ਆਪਾਂ।
ਚਲੋ ਠੀਕ ਹੈ ਠੀਕ ਹੈ ਠੀਕ ਹੈ। ਉੱਦਾਂ ਚੰਗੀ ਹੈ ਬਾਈ, ਕੱਦ ਵਜਨ ਵੀ ਪੂਰਾ ਹੈਗਾ।
ਹਾਂਜੀ, ਵਜਨ ਬਹੁਤ ਆ ਵੀਰੇ ਇਹ।
ਆਹ ਦੇਖੋ ਇੱਕ ਵਾਰੀ, ਦੋ ਦੰਦ ਹੈਗੀ ਆ, ਚੰਗੀ ਹੈਗੀ ਆ। ਬਾਈ ਆਓ ਫਿਰ ਦੋ ਨੰਬਰ ਵਾਲੀ ਮੱਝ ਦਿਖਾਈਏ।
ਇਹ ਵੀਰੇ ਬਣੀ ਤਾਂ ਨਹੀਂ, ਗਿਆਰਾਂ ਵਜੇ ਦਾ ਟਾਈਮ ਹੀ ਆ ਜੇ ਸਵੇਰੇ ਵੀਡੀਓ ਪਾਉਣ ਦਾ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਹਲੇ ਸ਼ਾਮ ਦੀ ਮਿਲਕਿੰਗ ਤੁਹਾਨੂੰ ਬਾਈ ਕਿੰਨੇ ਵਜੇ ਕਰਦੇ ਹੋ?
ਛੇ ਵਜੇ, ਛੇ ਤੋਂ ਛੇ ਕਰਦੇ ਜੀ ਆਪਾਂ, ਜਦੋਂ ਮਰਜ਼ੀ ਛੇ ਵਜੇ ਆਇਆ ਆਪਣੇ ਕੋਲ।
ਅੱਛਾ, ਛੇ ਵਜੇ ਕਰਦੇ ਹੈਗੇ ਆ। ਹਲੇ ਪੰਜ ਛੇ ਘੰਟੇ ਪਏ ਆ, ਆਰਡਰ ਦੀ ਜੱਜਮੈਂਟ ਉਸ ਹਿਸਾਬ ਨਾਲ ਲਾਈਓ। ਬਾਈ ਆ ਦੋ ਨੰਬਰ ਵਾਲੀ ਮੱਝ ਦੀ ਡਿਟੇਲ ਦੱਸੋ।
ਇਹ ਦੂਜੇ ਸੂਏ ਝੋਟੀ ਆ ਜੀ, ਇਹ ਵੀ ਛੇ ਦੰਦ ਦੀ ਕੱਟੀ ਆ।
ਅੱਛਾ ਜੀ, ਅੱਛਾ ਛੇ ਦੰਦ ਹੈਗੀ ਆ।
ਹਾਂਜੀ, ਇਹਦੇ ਮਗਰ ਬੱਚਾ ਕੱਟੀ ਆ ਜੀ।
ਠੀਕ ਹੈ ਜੀ।
ਇਹ ਪੰਦਰਾਂ ਦਿਨ ਦੀ ਸੂਈ ਹੋਈ ਆ ਤੇ ਬਾਰਾਂ ਤੋਂ ਤੇਰਾਂ ਕਿਲੋ ਦੁੱਧ ਠੰਡਾ ਦੁੱਧ ਇਹਦੇ ਥੱਲੇ।
ਅੱਛਾ ਜੀ, ਇਹ ਵੀ ਠੀਕ ਹੈ ਠੀਕ ਹੈ। ਥਣ ਥੁਣ ਇਹਦਾ ਵੀ ਚੰਗਾ ਲੱਗਾ ਹੋਇਆ ਹੈਗਾ, ਪਿੱਠ ਪੁੱਠ ਇਹਦੀ ਵੀ ਚੰਗੀ ਹੈਗੀ ਆ।
ਹਾਂਜੀ,
ਲੰਬਾਈ ਲੰਬਾਈ ਚੰਗੀ ਹੈਗੀ ਆ। ਬਾਈ, ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦਾ ਵੀਰੇ ਕਰਾਂਗੇ ਆਪਾਂ ਇੱਕ ਇੱਕ ਪੰਜ ਦੀ ਜੱਸਨ ਹੋਈ ਆ ਆਪਣੀ।
ਅੱਛਾ, ਇੱਕ ਠੀਕ ਹੈ।
ਦੁੱਧ ਪੂਰਾ ਤਿਆਰ ਆਏ ਥੱਲੇ ਵੀਰੇ, ਦੁੱਧ ਬਾਰਾਂ ਤੇਰਾਂ ਕਿਲੋ ਠੰਡਾ ਦੁੱਧ ਆ ਪੂਰਾ ਜੀ
ਦੁੱਧ ਕਿੰਨਾ? ਇੱਕ ਵਾਰ ਫੇਸ ਬਿਊਟੀ ਦੇਖੋ, ਸਿੰਘ ਦੇਖੋ। ਅੱਛਾ ਜੀ, ਦੋ ਟਾਈਮ ਚਾਰ ਟਾਈਮ ਤਸੱਲੀ ਕਰਾ ਦੋਗੇ ਆਏ ਗਏ ਦੀ?
ਵੀਰੇ। ਯਾਰ ਹੱਥ ਜਾਂ ਹੱਥਾਂ ਚੋਂ ਚੱਲੇ ਯਾਰ, ਆਪਣੇ ਕੋਈ ਇਤਰਾਜ਼ ਨਹੀਂ, ਪੈਸੇ ਲਾਉਣੇ ਆ।
ਬਸ ਠੀਕ ਹੈ। ਉੱਦਾਂ ਬਾਈ ਕਿੰਨਾ ਕਰ ਜੂਗੀ ਤੁਹਾਡੇ ਹਿਸਾਬ ਨਾਲ, ਵਧੂਗੀ?
ਦੁੱਧ ਪੂਰੇ ਹੀ ਆ ਵੀਰੇ, ਪੀਕ ਲੈਵਲ ਤੇ ਫੁੱਲ ਚੱਲਦੀ ਆ, ਕਿਲੋ ਖੰਡ ਘਾਟ ਵੱਧ ਹੋ ਜੂਗੀ।
ਅੱਛਾ, ਪੀਕ ਲੈਵਲ ਤੇ ਚੱਲ ਪਈ ਆ। ਮਗਰ ਬਾਈ ਕੀ ਇਹਦੇ?
ਮਰ ਕੱਟੀ ਆਈ ਯਾਰ, ਮੈਂ
ਚਲੋ ਠੀਕ ਹੈ ਬਾਈ, ਇੱਕ ਪੰਜ ਚੋਂ ਮਾੜਾ ਮੋਟਾ ਮਾਨ ਕਰਦੀ ਆਏਗਾ ਇਹਦਾ।
ਲੱਖ ਹੀ ਦੇਵਾਂਗੇ ਵੀਰੇ। ਪਤਾ ਕੀ ਆ, ਪੰਦਰਾਂ ਤੋਂ ਵੀਹ ਦਿਨ ਦੀ ਚੱਲੀ ਆ, ਪੂਰਾ ਪੀਕ ਲੈਵਲ ਤੇ ਚੱਲਦੀ ਆ ਆਪਦੇ।
ਹਾਂਜੀ, ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ
ਬਾਈ ਆਓ ਫਿਰ ਤਿੰਨ ਨੰਬਰ ਵਾਲੀ ਮੱਝ ਦਿਖਾਈਏ। ਆਹ ਦੇਖੋ ਮੱਝ ਦਾ ਕੱਦ ਵਜਨ ਦੇਖੋ, ਪੂਰੀ ਵੱਡੀ ਮੱਝ ਹੈਗੀ ਆ।
ਮੱਝ ਵੀਰੇ ਇਹਦਾ ਹੈਗਾ ਤਿੰਨ ਦੰਦ ਸੂਈ ਨੂੰ, ਤੀਜਾ ਡੰਗ ਸੂਈ ਨੂੰ ਇਹਨੂੰ ਅੱਜ, ਤੇ ਇਹਦੇ ਮਗਰ ਕੱਟੀ ਆ ਜੀ, ਤੇ ਬਾਰਾਂ ਤੇਰਾਂ ਕਿਲੋ ਬੋਲਾ ਇਹ ਥੱਲੇ ਜੀ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ।
ਹਾਂਜੀ
ਤੇ ਕਿੰਨਾ ਕੁ ਦੁੱਧ ਕਰ ਜੂਗੀ ਤੁਹਾਡੇ ਹਿਸਾਬ ਨਾਲ?
ਵੀਰੇ, ਆਪਾਂ ਇਹ ਪਲੂਨ ਪਲੂਨ ਆਪਾਂ ਹੀ ਵੇਚੀ, ਹੁਣ ਫੇਰ ਲਈ ਆ ਪਲੂਨ ਅਠਾਰਾਂ ਕਿਲੋ ਤੇ ਚੋਇਆ ਥੱਲੇ ਆਪਾਂ ਵੀਰੇ, ਵੀਹ ਕਿਲੋ ਦੀ ਗਾਰੰਟੀ ਨਾਲ ਆਪਾਂ ਦਸਾਂ ਦਿਨਾਂ ਦਵਾਂਗੇ ਆਪਾਂ ਜੀ।
ਅੱਛਾ, ਕਿੰਨਾ ਕਰ ਜੂਗੀ ਤੁਹਾਡੇ ਹਿਸਾਬ ਨਾਲ? ਦੇ ਦੂਗੀ ਬਾਈ। ਕੱਦ ਵਜਨ ਦੇਖੋ ਇੱਕ ਵਾਰ ਤੁਸੀਂ, ਪੂਰਾ ਚੰਗਾ ਹੈਗਾ। ਅਡਰ ਦੇਖੋ, ਥਣ ਦੇਖੋ, ਪੂਰੀ ਚੰਗੀ ਹੈਗੀ ਆ।
ਪੂਰੀ ਠੰਡੀ ਆ ਮੱਝ, ਪੂਰੀ ਵਧੀਆ
ਕੱਦ ਵਜਨ ਪੂਰਾ ਟੌਪ ਦਾ ਹੈਗਾ।
ਇਹ ਬਾਲਣਾ ਬੋਲੇ ਚ ਬੁਝੀ ਹੋਈ ਆ ਮੱਝ।
ਆਹ ਦੇਖੋ ਇੱਕ ਵਾਰ ਥਣ, ਕੱਲਾ ਕੱਲਾ ਥਣ ਲੱਗਿਆ ਪੂਰੇ ਗੈਪ ਤੇ। ਬਾਈ, ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦਾ ਵੀਰੇ ਦੋ ਦੋ ਲੈਣੇ ਹੀ ਲੈਣਾ ਜੀ ਆਪਾਂ, ਵੀਹ ਕਿਲੋ ਦੁੱਧ ਚਵਾ ਕੇ ਦਵਾਂਗੇ ਅੱਠ ਦਸਾਂ ਦਸਾਂ ਦਿਨਾਂ ਨੂੰ ਵੀਰੇ।
ਅੱਛਾ ਜੀ, ਚੰਗੀ ਹੈਗੀ ਆ ਬਾਈ, ਦੇ ਦੂਗੀ। ਕੱਦ ਵਜਨ ਪੂਰਾ ਹੈਗਾ, ਲੰਬਾਈ ਲੰਬਾਈ ਵੀ ਚੰਗੀ ਹੈਗੀ ਆ।
ਵੱਡੀ ਬੁੱਢੀ ਬਹੁਤ ਆ ਵੀਰੇ ਯਾਰ।
ਹਾਂਜੀ ਹਾਂਜੀ, ਡੰਗਰ ਬਾਈ ਕੋਲ ਜ਼ਿਆਦਾ ਤਾਂ ਇਸ ਲਈ ਕੱਲਾ ਕੱਲਾ ਤੋੜ ਕੇ ਨਹੀਂ ਦਿਖਾ ਰਹੇ, ਬਾਕੀ ਤੁਸੀਂ ਆਪਣੀ ਪੂਰੀ ਤਸੱਲੀ ਕਰਕੇ ਲੈ ਕੇ ਜਾਓ। ਕੱਦ ਵਜਨ ਪੂਰਾ ਵੱਡਾ ਹੈਗਾ।
ਵੀਰੇ, ਆਪਣੇ ਕੋਲ ਓਕੇ ਮਿਲੂ, ਆਪਾਂ ਸਾਰੇ ਗੱਲਾਂ ਦੇਖ ਕੇ ਲੈਂਦੇ ਡੰਗਰ ਆਪਾਂ।
ਬਸ ਠੀਕ ਹੈ, ਠੀਕ ਹੈ ਬਾਈ। ਇਹਦੇ ਮਗਰ ਕੀ ਸੀ ਆ ਮਾਈ?
ਇਹਦੇ ਮਗਰ ਵੀ ਕੱਟੀ ਆ ਜੀ, ਇਹਦੇ ਮਗਰ ਵੀ
ਅੱਛਾ, ਠੀਕ ਹੈ ਜੀ। ਆਜੋ ਬਾਈ ਫਿਰ ਗਾਈਆਂ ਦਿਖਾਈਏ। ਆ ਇੱਕ ਨੰਬਰ ਵਾਲੀ ਗਾਂ ਤੋਂ ਬਾਈ ਸ਼ੁਰੂ ਕਰੋ।
ਇੱਕ ਨੰਬਰ ਵਾਲੀ ਵੀਰੇ ਦੂਜੇ ਸੂਏ ਸੂਣਾ ਇਹਨੇ।
ਅੱਛਾ ਜੀ,
ਇਹਦਾ ਪਲੂਨ ਦਾ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਇਹ ਪਲੂਨ ਨੇ, ਤੇ ਹੁਣ ਬਾਈ ਤੇਈ ਕਿਲੋ ਦੁੱਧ ਦੀ ਆਪਾਂ ਗਾਰੰਟੀ ਨਾਲ ਦੇ ਦਾਂਗੇ ਵੀਰੇ।
ਅੱਛਾ ਜੀ, ਠੀਕ ਹੈ ਜੀ,
ਇਹਦੇ ਪੰਦਰਾਂ ਦਿਨ ਪਏ ਇਹਦੇ।
ਠੀਕ ਹੈ। ਅੱਛਾ, ਹਲੇ ਗੱਭਣ ਹੈਗੀ, ਪੰਦਰਾਂ ਦਿਨ ਪਏ ਆ।
ਹਾਂਜੀ, ਪੰਦਰਾਂ ਦਿਨ ਪਏ ਜੀ ਇਹਦੇ
ਠੀਕ ਹੈ ਬਾਈ, ਤੇਈ ਕਿਲੋ ਦੇ ਦੂਗੀ ਬਾਈ?
ਵੀਰੇ, ਆਰਾਮ ਨਾਲ ਬਾਈ ਤੇਈ ਕਿਲੋ ਦਵਾਂਗੇ ਅਗੇ ਨਾ ਆਪਣੇ ਕੋਲ ਪੂਰੀ ਵੀਰੇ ਠੰਡੀ ਆ, ਐਨ ਜਾਂ ਨਿਆਣਾ ਵੀ ਨਾ ਪਾਊ, ਇਹ ਆਪਣੇ ਘਰ ਦੀ ਵਸੀ ਹੋਈ ਆ।
ਠੀਕ ਹੈ ਬਾਈ, ਠੰਡੀ ਪੂਰੀ ਹੈ? ਆਹ ਦੇਖੋ ਜਿਵੇਂ ਮਰਜ਼ੀ। ਕਿੰਨਾ ਟਾਈਮ ਕੱਢਦੀ ਹੈ ਵੀਰੇ?
ਇਹ ਪੰਦਰਾਂ ਤੋਂ ਵੀਹ ਦਿਨ ਲੈ ਜਾਣੇ ਇਹਨੇ।
ਪੰਦਰਾਂ ਵੀਹ ਦਿਨਾਂ ਨੂੰ ਪੂਰੀਆਂ ਵਾਲ ਢਿੱਲਾ ਕੱਢ ਕੇ ਸੋਊਗੀ।
ਹਾਂਜੀ ਵੀਰੇ, ਪੱਚੀ ਕਿਲੋ ਦੀ ਗਾਰੰਟੀ ਨਾਲ ਦੇ ਦਾਂਗੇ ਆਪਾਂ।
ਕੱਲਾ ਕੱਲਾ ਥਣ ਗੈਪ ਤੇ।
ਪਿਛਲੇ ਵੀ ਜੂਨ ਜੁਲਾਈ ਚ ਹੋਈ ਪੂਰੀ ਲੋਆਂ ਚ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ ਵੀਰੇ।
ਹਾਂਜੀ ਵੀਰੇ,
ਵੀਰੇ ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦਾ ਜੀ ਪੈਂਹਠ ਹਜ਼ਾਰ ਨੂੰ ਆਪਾਂ ਜੱਸਨ ਹੋਈ ਆ ਜੀ।
ਅੱਛਾ, ਚਲੋ ਠੀਕ ਹੈ। ਚੰਗੀ ਹੈਗੀ ਆ ਉਦਾਂ, ਲੰਬਾਈ ਲੰਬਾਈ ਵੀ ਚੰਗੀ ਹੈਗੀ ਆ, ਕੱਦ ਵਜਨ ਵੀ ਚੰਗਾ ਹੈਗਾ।
ਹਾਂਜੀ ਹਾਂਜੀ
ਆ ਇੱਕ ਵਾਰ ਗਾਂ ਦੇਖੋ, ਲੰਬਾਈ ਦੇਖੋ, ਸ਼ਾਈਨਿੰਗ ਦੇਖੋ ਗਾਂ ਦੀ, ਫੇਸ ਬਿਊਟੀ ਇੱਕ ਵਾਰ ਦੇਖੋ ਗਾਂ ਦੀ, ਪੂਰੀ ਚੰਗੀ ਹੈਗੀ ਹੈ, ਬੋਦੇ ਵਾਲੀ ਹੈਗੀ ਹੈ ਗਾਂ।
ਦੇ ਵੀਰੇ ਫੇਸ ਬਿਊਟੀ ਦਿਖਾ ਦੇ ਜੀ।
ਆਹ ਦੇਖੋ ਇੱਕ ਵਾਰ, ਦੇਖੋ ਇੱਕ ਵਾਰ ਫੇਸ ਬਿਊਟੀ ਦੇਖੋ ਗਾਂ ਦੀ, ਪੂਰੀ ਚੰਗੀ ਹੈਗੀ ਹੈ, ਬੋਦੇ ਵਾਲੀ ਹੈਗੀ ਆ। ਬਾਈ ਇਹਦੀ ਡਿਟੇਲ ਦੱਸੋ।
ਇਹ ਵੀਰੇ ਫਾਰਮ ਚੋਂ ਗਾਂ ਲਈ ਆਪਾਂ, ਇਹਨੇ ਪਲੂਨ ਨਹੀਂ ਸੈਂਤੀ ਅਠੱਤੀ ਕਿਲੋ ਦਾ ਆਪਣੇ ਕੋਲੇ ਲਈ ਪਲੂਨ ਨੇ, ਦੋ ਦੰਦ ਦੋ ਦੰਦ ਜਿਹਦਾ ਨਾ ਇਹ ਸੈਂਤੀ ਅਠੱਤੀ ਕਿਲੋ ਦਾ ਚਾਲੀ ਕਿਲੋ ਦੀ ਗਾਰੰਟੀ ਨਾਲ ਆਪਾਂ ਦੇ ਦਾਂਗੇ।
ਅੱਛਾ ਜੀ, ਠੀਕ ਹੈ ਵੀਰੇ। ਅੱਛਾ ਜੀ,
ਇਹਦੇ ਘੱਟੋ ਘੱਟ ਵੀਹ ਦਿਨ ਪੈ ਸੁਣਤੀ ਵੀਰੇ।
ਠੀਕ ਹੈ ਵੀਰੇ, ਠੀਕ ਹੈ। ਆ ਇੱਕ ਵਾਰ ਅਡਰ ਦੇਖੋ ਤੁਸੀਂ, ਵੀਹ ਦਿਨਾਂ ਨੂੰ ਇਹਨੇ ਪੂਰੀਆਂ ਬਾਲ ਢਿੱਲਾਂ ਕੱਢ ਕੇ ਸੋਣਾ।
ਆਰਡਰ ਕੁਆਲਿਟੀ ਫਿਕਸ ਆਰਡਰ ਹੀ ਪੂਰਾ ਵੇਖੋ, ਕੋਈ ਟੁੱਟ ਮਾਲ ਲੇਵਾ ਨਹੀਂ, ਝੂਲਾ ਢੁਲਾ ਬਹੁਤ ਆ।
ਆਹ ਦੇਖੋ ਕਿੰਨੀ ਕਿੰਨੀ ਝੋਲ ਪਈ ਹੈ, ਪੂਰੀਆਂ ਵਾਲ ਢਿੱਲਾਂ ਕੱਢ ਕੇ ਸੋਊਗੀ।
ਹਾਂਜੀ, ਥਾਂ ਥਾਂ ਤੁਹਾਨੂੰ ਪੂਰੀ ਕੁਆਲਿਟੀ ਦਾ ਪੂਰਾ ਦੂਰ ਦੂਰ ਜਾਂ ਮਰਜ਼ੀ ਚੋਈ ਚਲੋ, ਜਾਂ ਮਸ਼ੀਨ ਨਾਲ ਚੋਈ ਚਲੋ।
ਆਹ ਦੇਖੋ, ਦੇਖੋ ਪੂਰੀ ਚੰਗੀ ਹੈਗੀ ਆ, ਟੌਪ ਦੀ ਹੈਗੀ ਆ। ਅਡਰ ਤੇ ਬਰੀਕ ਬਰੀਕ ਵੇਨਸ ਵੀ ਹੈਗੀਆਂ, ਦੁੱਧ ਚੰਗਾ ਪਾਜੂਗੀ।
ਆ ਦੇਖੋ
ਬਾਈ ਕਿੰਨਾ ਕੁ ਦੁੱਧ ਕਰੂਗੀ?
ਵੀਰੇ, ਚਾਲੀ ਕਿਲੋ ਗਾਰੰਟੀ ਨਾਲ ਦਵਾਂਗੇ ਆਪਾਂ।
ਚਲੋ ਕੱਦ ਵਜਨ ਦਾ ਬਾਈ ਪੂਰਾ ਵੱਡਾ ਹੈਗਾ।
ਹਾਂ ਵੀਰੇ, ਵਜਨ ਪੂਰਾ ਆਪਣੇ ਕੋਲ ਨਾ, ਇਹਨੇ ਜੀ ਨਹੀਂ ਲਾਇਆ ਪ੍ਰੋਪਰ, ਤਾਂ ਕਰਕੇ ਇੰਨਾ ਜੀ ਨਹੀਂ ਲਾ ਖਾਦਾ ਖੁੱਦਾ ਨਹੀਂ ਨਾ ਆਪਣੇ ਕੋਲ।
ਹਾਂ, ਪਿੱਠ ਦੇਖੋ। ਹਾਂਜੀ ਹਾਂਜੀ, ਇਹਦੀ ਵੀਰੇ ਕੀ ਡਿਮਾਂਡ ਕਰਦੇ ਹੋ?
ਇਹਦਾ ਵੀ ਇੱਕ ਚਾਲੀ ਮੁੱਲ ਹੈ ਜੀ, ਇੱਕ ਪੱਚੀ ਦੇ ਦਾਂਗੇ ਬਸ।
ਅੱਛਾ ਜੀ, ਚਲੋ ਠੀਕ ਆ, ਚੰਗੀ ਹੈਗੀ ਹੈ ਬਾਈ।
ਹਾਂਜੀ ਵੀਰੇ।
ਆਜੋ ਬਾਈ, ਫਿਰ ਤਿੰਨ ਨੰਬਰ ਵਾਲੀ ਗਾਂ ਦਿਖਾਈਏ। ਇਹ ਬਾਈ Jersey 'ਚ ਪੈਂਦੀ ਹੈਗੀ ਆ।
ਵੀਰੇ ਵੀਰੇ ਸਾਰੀਆਂ ਮੈਕਸ ਦੀ ਹੋਈ ਹੈ, ਕੋਈ ਜ਼ਿਆਦਾ breed ਦਾ ਹੈ ਨਹੀਂ।
ਹਾਂਜੀ ਹਾਂਜੀ, Jersey ਕ੍ਰਾਸ 'ਚ ਹੀ ਪੈਂਦੀ ਆ।
Jersey ਦਾ Sahiwal ਵਾਲੀ ਜੇ ਮਰਜ਼ੀ ਲਾ ਲਓ।
ਹਾਂਜੀ ਹਾਂਜੀ।
ਤੇ ਇਹਦੇ ਥੱਲੇ ਬਾਰਾਂ ਤੋਂ ਤੇਰਾਂ ਕਿਲੋ ਦੁੱਧ ਆ।
ਅੱਛਾ, ਸੂਈ ਹੋਈ ਹੈ ਇਹ।
ਸੂਈ ਹੋਈ ਆ, ਇਹਦਾ ਕੜ ਕੁੜ ਚੱਲਦਾ, ਬਾਰਾਂ ਤੋਂ ਪੰਦਰਾਂ ਦਿਨ ਸੂਈ ਨੂੰ ਹੋ ਗਈ ਇਹਨੂੰ।
ਆ ਦੇਖੋ, ਅਡਰ ਦੇਖੋ, ਅਡਰ ਦੀ ਜੱਜਮੈਂਟ ਉਸ ਹਿਸਾਬ ਨਾਲ ਲਓ। ਬਾਈ ਨੇ ਛੇ ਵਜੇ ਚਵਾਈ ਕਰਨੀ ਹੈ। ਤੇ ਬਾਈ ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦਾ ਹੀ ਆਪਾਂ ਦਿੰਦਾ ਪਚਵੰਜਾ ਜੱਸਨ ਹੋਈ ਆ ਜੀ।
ਅੱਛਾ, ਤੇ ਬਾਈ ਇਹਦੇ ਮਗਰ ਕੀ ਆ?
ਇਹਦੇ ਮਗਰ ਵੱਛਾ ਵੀਰੇ, ਇਹਦੇ ਮਗਰ
ਅੱਛਾ, ਮਗਰ ਵੱਛਾ ਹੈਗਾ। ਆ ਦੇਖੋ, ਆ ਵੀ ਗਾਂ ਚੰਗੀ ਹੈਗੀ ਹੈ, ਗਰਮੀਆਂ ਦਾ ਬਾਈ ਤੋਹਫਾ ਹੀ ਆ, ਕ੍ਰੋਸ 'ਚ ਪੈਂਦੀ ਆ।
ਵੀਰੇ ਤੋਹਫਾ ਕੀ ਪੂਰੀ ਠੰਡੀ, ਨਿਆਣਾ ਪਾਓ ਨਾ ਪਾਓ ਪਾ ਚੋਣ ਚੂਣ ਬਹੁਤ ਉਂਗਲ ਉਂਗਲ ਜਿੰਨੀ ਧਾਰ ਮੋਟੀ ਹੈ ਜੀ ਇਹਦੀ।
ਬਸ ਠੀਕ ਹੈ। ਫੈਟ ਫੁੱਟ ਵੀ ਚੰਗੀ ਆਊਗੀ ਬਾਈ ਇਹਦੀ, ਫੈਟ ਵੀ ਚੰਗੀ ਆਊਗੀ, ਗਰਮੀਆਂ ਦਾ ਤੋਹਫਾ ਹੀ ਹੈਗਾ। ਚੰਗੀ ਹੈਗੀ ਹੈ ਗਾਂ, ਠੰਡੀ ਵੀ ਬਾਈ ਕਹਿੰਦਾ ਪੂਰੀ ਹੈਗੀ ਆ। ਪਚਵੰਜਾ ਹਜ਼ਾਰ ਚ ਬਾਈ ਮਾੜਾ ਮੋਟਾ ਮਾਨ ਕਰ ਦਿਓ ਕਹਿੰਦਾ।
ਵੀਰੇ ਹਜ਼ਾਰ ਖੰਡ ਕਰ ਦਾਂਗੇ, ਬਾਹਲਾ ਨਹੀਂ ਹੋਣਾ ਇਹ ਗਾਂ ਚੋਂ, ਪਤਾ ਕੀ ਆਪਾਂ ਛੋਟੀ ਗਾਂ ਦਾ।
ਚਲੋ ਠੀਕ ਬਾਈ। ਯਾਰ ਲਾਸਟਲੀ ਗਾਂ ਦੀ ਡਿਟੇਲ ਦੱਸੋ।
ਇਹ ਵੀਰੇ ਪੰਦਰਾਂ ਦਿਨ ਸੂਣ ਚ ਬਾਕੀ ਆ ਰੇ, ਪਲੂਣ ਬੱਛੀ ਆਈ ਹੈ ਹਜੇ।
ਅੱਛਾ, ਆ ਦੇਖੋ ਇੱਕ ਵਾਰੀ, ਪਹਿਲੇ ਸੂਏ ਸੂਣਾ ਹੈਗਾ, ਪੰਦਰਾਂ ਦਿਨਾਂ ਨੂੰ ਪੂਰੀਆਂ ਵਾਲ ਢਿੱਲਾਂ ਕੱਢੂਗੀ ਸੂਣ ਚ। ਆ ਦੇਖੋ, ਪੂਰੀਆਂ ਵਾਲ ਢਿੱਲਾਂ ਕੱਢੂਗੀ ਸੂਣ ਚ।
ਢਿੱਲ ਢੁੱਲ ਬਹੁਤ ਆ ਦੇਖੋ ਵੀਰੇ।
ਕੱਲਾ ਕੱਲਾ ਥਣ ਪੂਰੇ ਗੈਪ ਤੇ ਲੱਗਾ ਹੋਇਆ ਹੈਗਾ।
ਹਾਂਜੀ ਵੀਰੇ, ਇਹ ਫਾਰਮ ਚੋਂ ਵੱਛੀ ਲਈ ਆਪਾਂ।
ਅੱਛਾ ਜੀ, ਸ਼ਾਈਨਿੰਗ ਦੇਖੋ ਇੱਕ ਵਾਰ, ਪੂਰੀ ਚੰਗੀ ਹੈਗੀ ਆ।
ਤੇ
ਬਾਈ ਦੱਸੋ ਫਿਰ ਕਿੰਨਾ ਕੁ ਦੁੱਧ ਪਾ ਜੂਗੀ?
ਇਹ ਵੀਰੇ ਵੀਹ ਕਿਲੋ ਗਾਰੰਟੀ ਨਾਲ ਇਹ ਵੀ ਦੇ ਦਾਂਗੇ ਆਪਾਂ ਪੂਰੀ ਗਾਰੰਟੀ, ਵੀਹ ਤੋਂ ਵੀਹ ਤੋਂ ਪਲੱਸ ਉਹ ਘੱਟ ਹੋਣੀ ਵੀਰੇ, ਕਿਉਂਕਿ ਫਾਰਮ ਦੀ ਬੱਛੀ ਚੰਗੀ ਸਾਂਭੀ ਹੁੰਦੀ, ਚੌਂਕ ਚੌਂਕ ਬਹੁਤ ਇਹਦੀ ਬੱਛੀ ਵੀਰੇ।
ਅੱਛਾ ਜੀ, ਠੀਕ ਹੈ ਵੀਰੇ, ਠੀਕ ਹੈ ਜੀ। ਹਾਂਜੀ ਹਾਂਜੀ ਬਾਈ ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦਾ ਜੀ ਮੁੱਲ ਸੱਤਰ ਪੈਂਹਠ ਦੀ ਦੇਵਾਂਗੇ ਆਪਾਂ,
ਚਲੋ ਚੰਗੀ ਹੈਗੀ, ਕਹਿੰਦਾ ਆਏਗਾ ਇਹਦਾ।
ਜਦੋਂ ਮਰਜ਼ੀ ਆਏ ਹਰ ਵਕਤ ਵੀਰੇ, ਹਰ ਵਕਤ ਸਾਰਾ ਸਾਲ ਆਪਣੇ ਕੋਲ ਛੇ ਤੋਂ ਸੱਤ ਡੰਗਰ ਖੜੇ ਰਹਿੰਦੇ ਆ, ਚਾਰ ਪੰਜ ਗਾਈਆਂ, ਚਾਰ ਪੰਜ ਮੱਝਾਂ, ਜਦੋਂ ਮਰਜ਼ੀ ਆਓ ਸਾਰਿਆਂ ਦਾ welcome ਆ।
ਬਾਈ ਹਰ ਸਮੇਂ ਪਸ਼ੂ ਖੜੇ ਹੁੰਦੇ ਆ। ਚਲੋ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ
ਦਿਨੇ ਆਓ, ਰਾਤ ਨੂੰ ਆਓ, ਸਾਰੇ ਕੰਨੀ ਆਪਣੇ ਰਹਿਣ ਦਾ ਪੂਰਾ ਪ੍ਰਬੰਧ ਆ।
ਬਾਈ। ਇੱਕ ਵਾਰ ਬਾਈ ਪੂਰੀ ਆਪਣੀ ਤਸੱਲੀ ਕਰਕੇ ਲੈ ਕੇ ਜਾਓ ਕੋਈ ਵੀ ਪਸ਼ੂ। ਜਿਸ ਕਿਸੇ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।